ਨਹੀਂ ਭੈਣ, ਲਵ ਮੈਰਿਜ ਕਿੱਥੇ ਆ? ਵਿਚੋਲਣ ਨਾਲ।
ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੀਤੇ ਦਿਨੀ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ ਭੈਣ ਅਮਨਦੀਪ ਕੌਰ ਦਾ ਵਿਆਹ ਗੁਰਬਾਜ਼ ਗਿੱਲ ਦੇ ਨਾਲ ਹੋ ਚੁੱਕਿਆ ਹੈਗਾ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਵਿਆਹ ਤੋਂ ਬਾਅਦ ਅਮਨਦੀਪ ਕੌਰ ਨੂੰ ਮਿਲਣੀ ਕਰਕੇ ਘਰ ਲੈ ਕੇ ਆਏ ਨੇ ਵਾਪਸ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ। ਸੋ ਉੱਥੇ ਹੀ ਬਹੁਤ ਸਾਰੇ ਭਰਾਵਾਂ ਦੇ ਆਪਣੀਆਂ ਪਿਛਲੀਆਂ ਵੀਡੀਓ ਨੀਚੇ ਤੇ ਉਹਨਾਂ ਦੇ ਬਲੌਗਾਂ ਦੇ ਨੀਚੇ ਕਮੈਂਟ ਕੀਤੇ ਜਾ ਰਹੇ ਸੀਗੇ ਕਿ ਅਮਨਦੀਪ ਕੌਰ ਨੇ ਗੁਰਬਾਜ਼ ਨਾਲ ਲਵ ਮੈਰਿਜ ਕਰਵਾਈ ਆ। ਸੋ ਉੱਥੇ ਹੀ ਗੁਰਸ਼ਰਨ ਸੰਧੂ ਇਸ ਗੱਲ ਬਾਰੇ ਬੋਲਿਆ ਹੈਗਾ ਕਿ ਅਮਨਦੀਪ ਕੌਰ ਦੀ ਕੋਈ ਲਵ ਮੈਰਿਜ ਨਹੀਂ ਹੋਈ, ਇਹ ਇੱਕ ਅਰੇਂਜ ਮੈਰਿਜ ਆ ਗਈ। ਬਾਕੀ ਤੁਸੀਂ ਅੱਗੇ ਕਲਿੱਪ ਜ਼ਰੂਰ ਦੇਖੋ ਜਿਸ ਦੇ ਵਿੱਚ ਗੁਰਸ਼ਰਨ ਸੰਧੂ ਨੇ ਸਾਰਾ ਕੁਝ ਕਲੀਅਰ ਕੀਤਾ ਹੈਗਾ ਤੇ ਨਾਲ ਦੀ ਨਾਲ ਕੁਝ ਕੁ ਅਮਨਦੀਪ ਕੌਰ ਤੇ ਗੁਰਸ਼ਰਨ ਸੰਧੂ ਦੀਆਂ ਵੀਡੀਓਜ਼ ਵੀ ਨਿਕਲ ਕੇ ਸਾਹਮਣੇ ਆਏ ਨੇ, ਜਿਸ ਦੇ ਵਿੱਚ ਉਹ ਇੱਕ ਦੂਜੇ ਨੂੰ ਹਾਸੇ ਮਖੌਲ ਤੇ ਟਿਚਰਾਈਆਂ ਕਰਦੇ ਨਜ਼ਰ ਆਏ ਨੇ। ਬਾਕੀ ਤੁਸੀਂ ਅੱਗੇ ਵੀਡੀਓ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।
ਲਾਉਣ ਨਹੀਂ ਭੈਣ, ਲਵ ਮੈਰਿਜ ਕਿੱਥੇ ਆ? ਵਿਚੋਲਣ ਨਾਲ ਮਿਲਾ ਦਾਂਗੇ ਤੁਹਾਨੂੰ। ਕਹਿੰਦੇ ਲਵ ਮੈਰਿਜ ਨਹੀਂ, ਕੋਈ ਲਵ ਮੈਰਿਜ ਨਹੀਂ ਜੀ, ਅਰੇਂਜ ਮੈਰਿਜ ਆ।
ਦੇ ਆ ਦੇਖ।
ਕੀ ਸੇਵ ਕਰਾਇਆ? ਪਹਿਲਾਂ ਤਾਂ ਤੂੰ ਗੁਰਪਾਲ ਲਿਖਾਇਆ ਸੀ,
ਹੂੰ ਹੁਣ ਇਹ ਹਾਂ, ਕਹਿੰਦੇ ਸਾਰਿਆਂ ਦੇ ਨਾਵਾਂ ਪਿੱਛੇ ਦੇ ਲਾ, ਮੇਰੇ ਪਿੱਛੇ ਵੀ ਹੋਣਾ ਚਾਹੀਦਾ।
ਹੁਣ ਇਹ ਸੇਵ ਕਰ ਲਿਆ।
ਮੈਂ ਕਿਹਾ
ਮੇਰੇ ਨਾਂ ਪਿੱਛੇ ਕਿਤੇ ਦੇ ਲਾ ਵਿਖਾ।
ਆ ਵੇਖੀ ਗੁੱਗੂ, ਵੇਖ ਮੈਂ ਕੀ ਲਿਖਿਆ, ਗੁੱਗੂ ਵੀਰਾ।
ਮੰਮੀ ਕਿੱਥੇ ਆ?
ਮੰਮੀ ਆਵੇ, ਮੰਮੀ ਨੂੰ ਫੋਨ ਲਾਇਆ ਸੀ ਮੈਂ। ਆ ਸੰਦੀਪ ਹੋਣੀ ਆਪਣੇ ਘਰ ਦੇ ਨੰਬਰ ਆ ਸਾਰੇ, ਆਹ ਆਵੇ ਹਰਮਨ ਵੀ ਆ, ਸਾਰਿਆਂ ਦੇ ਨੰਬਰ।
ਕੌਣ ਆ ਮੇਰੇ?
ਕਿੱਥੇ ਹੌਬੀ?
ਹੋਬੀ ਨਹੀਂ, ਹੋਬੀ,
ਹੋਰ ਕੀ ਆ?
ਹੱਬੀ, ਹੱਬੀ,
ਹੱਬੀ।
ਹੱਬੀ।
ਮਾਈ ਹਾਬੀ, ਹਾਈ ਫਾਈ।
ਨਵੀਆਂ ਗੁੱਡੀਆਂ
ਹਾਂ ਵੀ ਕੀ ਆ?
ਨਵੀਆਂ ਗੁੱਡੀਆਂ ਤੇ ਨਵੇਂ ਪਟੋਲੇ।
ਕੀ ਆ?
ਸਾਡੇ ਬਾਰੇ ਤਾਂ
ਅੱਗੇ ਤਾਂ ਘਰ ਵਾਲਾ ਹੀ ਕਹਿੰਦੇ ਸੀ, ਹੁਣ ਕੀ ਪਤਾ ਕੀ ਕਹਿੰਦੇ ਤੇ ਕੀ ਨਹੀਂ ਹੁੰਦੇ।
ਹੁਣ
ਉਹ ਜੀ ਤੇ ਇਹ ਜੀ ਤੇ ਆ ਇੰਦੇ ਪਾਪਾ ਤੇ ਉਹਦੇ ਪਾਪਾ ਤੇ ਹੁਣ ਤੇ ਪਤਾ ਨਹੀਂ ਕੀ
ਹੁਣ
ਤੇ ਹੁਣ ਬਸ ਸਿੱਧੇ ਨਾ।
ਹੁਣ ਸਵੀਟ ਹਾਰਟ ਲਾਈਫ ਲਾਈਨ ਹੱਬੀ ਜੀ ਹੈ।
<laughs>